ਸਿਆਪੇ ਦੀ ਜੜ ਇਹ ਹੀ ਓ
ਚੱਲ ਆ ਤੂੰ ਮੇਰਾ ਪੁੱਤ
ਮੰਮੀ ਜੇ ਇਹਨੇ ਰਹਿਣਾ ਨਾ ਚੱਜ ਨਾ ਰਹੇ।
ਆ ਜਾ ਜਾ ਕੰਮ ਕਰੋ ਆਪਣਾ ਜਾ ਕੇ ਚੱਲ ਆ ਤੂੰ
ਕੰਮ ਕਰੋ ਇੱਥੇ ਤੈਨੂੰ ਕਹਾਂ ਜੇ ਰਹਿਣਾ ਤਾਂ ਸਵਾਦ ਨਾਲ ਰਹਿ ਫੇਰ ਇੱਥੇ
ਡੈਡੀ ਦੋ ਦਿਨ ਵਿਹਲੇ ਆ।
ਵਿਹਲੇ ਕਹੀਂ ਥਾਂ ਦੇ ਚੱਲ ਚੱਲ
ਦੋ ਕੁ ਦਿਨ ਵਿਹਲੇ ਆ।
ਨਾ ਆਪ ਵਸਣ ਦੀ ਤੇ ਨਾ ਸਾਡਾ ਘਰ ਵਸਣ ਦੇਣ ਦੀ ਏ
ਜੇ ਹਟਦੀਆਂ ਠੀਕ ਆ, ਨਹੀਂ ਤੇ ਆਪ ਛੱਡ ਕੇ ਇਹਨਾਂ ਨੇ ਤੇ ਭਾਜੀ ਨੂੰ ਫੋਨ ਕਰਦੇ ਆ।
ਓਏ ਆਪ ਛੱਡਣਾ ਜਾ- ਜਾਣਾ ਪੈਣਾ ਇਹਨੂੰ।
ਉੱਠ ਨੀ ਤਾਂ ਸਾਡੀਆਂ ਨੀਂਦਾਂ ਹਰਾਮ ਕਰਕੇ ਤੇ ਕਿੱਦਾਂ ਚੈਨ ਦੀ ਨੀਂਦ ਸੁੱਤੀ ਆ ਹੈ
ਕਿਉਂ ਮੰਮੀ ਹੁਣ ਮੈਂ ਕੀ ਕਰਤਾ ਵਾ?
ਵੇਖਾਂ ਕਿੱਦਾਂ ਭੋਲੀ ਬੰਦਾ ਨਾਟਕ ਕਰਨ ਡਈ ਆ ਹੈ ਇੰਨੀ ਭੋਲੀ ਤੂੰ ਹੈ ਨਹੀਂ ਜਿੰਨੀ ਤੂੰ ਬਣਨ ਦੀ ਕੋਸ਼ਿਸ਼ ਕਰਨ ਡਈ ਆ ਠੀਕ ਆ ਨਾ
ਕਰਤਾ ਵਾ ਪੁੱਛਣ ਡਈ ਆ। ਫੋਨ ਕਿੱਥੇ ਤੇਰਾ? ਫੋਨ ਫੜਾ ਮੈਨੂੰ।
ਹੁਣ ਕੀ ਕਰਨਾ ਤੁਸੀਂ?
ਦੱਸਦੇ ਆ ਤੈਨੂੰ ਕੀ ਕਰਨਾ ਵਾ, ਫੜਾ ਫੋਨ।
ਜਿੱਦਾਂ ਕੁੜੀ ਆਂਦੀ ਆ ਨਾ ਉਦਾਂ ਕਰ।
ਆਲੋ।
ਮੇਰੇ ਪਿਓ ਨੂੰ ਮੇਰੇ ਖਿਲਾਫ ਕਰਕੇ ਆਪਣੇ ਪਿਓ ਨਾਲ ਗੱਲ ਕਰਕੇ ਦਿਖਾਈ ਕਿੱਦਾਂ ਕਰਦੀ ਆ ਹੁਣ ਤੂੰ।
ਦੀਦੀ ਮੈਂ ਤੇ ਕੁਝ ਕੀਤਾ ਵੀ ਨਹੀਂ ਆ।
ਵੇਖਾਂ
ਨਾ ਨਾ ਤੂੰ ਨਹੀਂ ਕੁਛ ਕੀਤਾ, ਮੈਂ ਹੀ ਕੀਤਾ ਸਾਰਾ ਕੁਛ।
ਅਜੇ ਤੂੰ ਕੁਛ ਕੀਤਾ ਹੀ ਨਹੀਂ ਆ ਨਹੀਂ ਹੁਣ ਬਾਕੀ ਕੀ ਰਹਿ ਗਿਆ ਕਰਨ ਵਾਲਾ ਬੋਲ ਹੁਣ ਫੁੱਟ ਮੂੰਹ ਕੀ ਕਰਨਾ ਹੀ ਹੋਰ ਤੂੰ ਹੈ ਹੁਣ ਡਾਂਗਾ ਮਾਰ ਸਾਡੇ ਸਿਰ ਦੇ ਵਿੱਚ ਉਹ ਰਹਿ ਗਈਆਂ ਵੱਜਣ ਵਾਲੀਆਂ।